ਆਜੋ ਕਹਿੰਦੇ ਪਿਛਾਂ ਨੂੰ ਵੇਖ ਲਓ।
ਹੈਂ?
ਪਿਛਾਂ ਨੂੰ ਮਾੜਾ ਜਿਹਾ ਵੇਖ ਲਓ।
ਅੱਛਾ ਜੀ, ਨਾਲ ਆ।
ਇਹ ਕੀ ਹੈ?
ਹੈਂ?
ਇਹ ਕੀ ਹੈ?
ਯਾਰ।
ਇਹ ਕੀ ਚੱਕਰ ਹੁੰਦਾ? ਕਿਰਪਾਨ ਨਾਲ ਚੱਲ ਜਾਂਦੀ ਹੈ?
ਚੱਲ ਜਾਂਦੀ ਕਈ ਵਾਰੀ, ਇਹ ਬੁੱਢੇ ਦਾ ਨਾਲ ਚੱਲ ਜਾਂਦੀ ਆ।
ਹੈਂ?
ਬੁੱਢੇ ਦਾ ਨਾਲ ਚੱਲ।
ਕਿਉਂ ਲਾਜ ਲਾਉਂਦੇ ਪਏ? ਕਿੱਥੋਂ ਦੇ ਹੋ ਤੁਸੀਂ? ਹੈਂ?
ਸੰਗਰੂਰ ਦੇ।
ਕੀ ਨਾਂ ਹੈ ਆਪਣਾ?
ਹੈਂ?
ਨਾਮ ਕੀ ਹੈ?
ਭੋਲਾ ਸਿੰਘ।
ਭੋਲਾ ਸਿੰਘ, ਖਾਸ ਸੰਗਰੂਰ ਦੇ। ਕਿਹੜਾ ਪਿੰਡ ਕਿਹੜਾ?
ਸੰਗਰੂਰ, ਸੰਗਰੂਰ।
ਕਿੱਧਰ ਕਿੱਧਰ?
ਇਧਰ ਕੁੜੀ ਡਿੱਗੀ ਹੋਈ ਨਹਿਰ 'ਚ।
ਅੱਛਾ, ਡਿੱਗਣ ਵਾਲਾ ਤੇ ਕੰਮ ਹੋਰ ਵੀ ਨਾ, ਦਾਰੂ ਪੀਣੀ, ਕਿੱਥੋਂ ਕਿਰਪਾਨਾਂ ਪਾਣੀਆਂ। ਕਿਉਂ ਲਾਜ ਲਾਉਂਦੇ ਹੋ? ਮਾੜੀ ਸੰਗ ਸ਼ਰਮ ਨੂੰ ਹੱਥ ਮਾਰੋ ਤੁਸੀਂ।
ਠੀਕ ਹੈ ਜੀ, ਠੀਕ ਹੈ ਜੀ।
ਹੈਂ?
ਠੀਕ ਹੈ ਜੀ।
ਰੋਂਦੇ ਕੰਮਾਂ ਨੂੰ। ਤੇਰੀ ਛਿੱਤਰ ਪਰੇਡ ਹੋ ਜਾਏ ਇੱਥੇ, ਰਹਿ ਰੱਬ ਦਾ ਨਾਂ। ਤੂੰ ਮਾੜੀ ਮੋਟੀ ਹੈ ਤੈਨੂੰ ਸੰਗ ਸ਼ਰਮ?
ਕੋਈ ਗੱਲ ਨਹੀਂ।
ਹੈਂ?
ਗਲਤੀ ਹੋ ਗਈ ਬਾਬਾ ਜੀ।
ਰੋਂਦੇ ਕੰਮਾਂ ਨੂੰ ਤੁਸੀਂ। ਤੇ ਯਾਰ ਦੇ ਮਲੰਗ ਇਕੱਠੇ ਹੋਏ ਨੇ। ਜਾਂ ਗਾਤਰਾ ਲਾ ਦੇ, ਪੀ ਮਾਰ ਲੈ, ਗਾਤਰਾ ਤੇ ਲਾਹ ਛੱਡ। ਛੋਕਰੀ ਹਵਾ ਕੁੱਤਾ ਸਾਲਾ ਮੇਰਾ।